ਇਹ ਬੜਾ ਮਹੱਤਵਪੂਰਨ ਪ੍ਰੋਜੈਕਟ ਹੈ। ਅੰਮ੍ਰਿਤ ਸਰੋਵਰਾਂ ਦੀ ਧਰਤੀ ਹੈ, ਪਰ ਪਾਣੀ ਜਿਹੜਾ ਹੈ ਬਹੁਤ ਗੰਦਲਾ ਹੈ, ਥੱਲਿਓਂ ਜ਼ਮੀਨ ਦੇ ਹੇਠੋਂ ਜਿਹੜਾ ਲੋਕਾਂ ਨੂੰ ਪੀਣ ਲਈ ਮਿਲ ਰਿਹਾ। ਉਹਦੇ ਵਾਸਤੇ ਸਾਡੀ ਕੋਸ਼ਿਸ਼ ਸੀ, ਅਸੀਂ ਆਪਣੀ ਕੋਸ਼ਿਸ਼ 'ਚ ਕਾਮਯਾਬ ਹੋਏ ਹਾਂ। ਇਹ 665 ਕਰੋੜ ਦਾ ਪ੍ਰੋਜੈਕਟ ਹੈ ਜੀ। ਔਰ ਇਹਦੇ ਵਿੱਚ ਅਸੀਂ ਸਾਫ਼ ਸੁਥਰਾ ਪਾਣੀ, ਜਿਹੜੀ UBDC ਬੱਲੇ ਦੇ ਵਾਲੀ ਨਹਿਰ ਹੈ, ਉੱਥੋਂ ਨਹਿਰੀ ਪਾਣੀ ਲੈ ਕੇ ਉਹਨੂੰ ਸਾਫ਼ ਕਰਕੇ ਇਹਦੇ ਤਿੰਨ ਚਾਰ ਪੜਾਅ ਨੇ ਜੀ। ਉੱਥੋਂ ਮੁੜ ਕੇ ਸਪਲਾਈ ਸ਼ਹਿਰ ਨੂੰ ਹੋਣੀ ਹੈ ਔਰ ਸਾਫ਼ ਸੁਥਰਾ ਪਾਣੀ ਸ਼ਹਿਰ ਨੂੰ ਮਿਲੇਗਾ। ਔਰ ਮੇਰਾ ਮੰਨਣਾ ਬਿਸਲਰੀ ਹਿਮਾਲਿਆ ਦੇ ਪਾਣੀ ਤੋਂ ਇਹ ਵਧੀਆ ਪਾਣੀ ਹੋਊਗਾ। ਲੋਕਾਂ ਲਈ ਪੀਣ ਵਾਸਤੇ ਤੇ ਘਰੇਲੂ ਵਰਤੋਂ ਵਾਸਤੇ ਇਹ ਪਾਣੀ ਜਿਹੜਾ ਇਹ ਯੂਜ਼ 'ਚ ਆਏਗਾ ਔਰ ਕਮਰਸ਼ੀਅਲ ਯੂਜ਼ ਨਹੀਂ ਇਹਦੀ ਹੋਊਗੀ ਕਿ ਜਿਵੇਂ ਕੋਈ ਟਰੈਕਟਰ ਧੋਣੇ ਆ, ਕੋਈ ਚੀਜ਼ ਕਰਨੀ ਜਾਂ ਤੁਸੀਂ ਘਰ ਬਣਾਉਣਾ ਹੈ, ਉਹਦੇ ਵਾਸਤੇ ਇਹ ਪਾਣੀ ਨਹੀਂ ਹੋਊਗਾ। ਇੱਕ ਜ਼ਮੀਨ ਹੇਠਲਾ ਪਾਣੀ 1 ਮੀਟਰ ਹਰ ਸਾਲ ਨੀਚੇ ਜਾ ਰਿਹਾ, ਗਰਾਊਂਡ ਵਾਟਰ ਲੈਵਲ ਵੀ, ਜਿਹੜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਹੁਤ ਵੱਡਾ ਖਤਰਾ ਹੈ। ਜੇ ਪਾਣੀ ਨਾ ਹੋਇਆ ਤੇ ਅਸੀਂ ਬਚਣਾ ਨਹੀਂਗਾ।
World war, third world war ਜੇ ਕਹਿੰਦੇ ਕਿ ਪਾਣੀ
ਪਾਣੀ ਤੇ ਲੱਗਣੀ ਹੈ ਤੇ ਅਸੀਂ ਤਾਂ ਆਪਣੇ ਚਲਾ ਲੈਣੀ ਹੈ। ਸੋ ਇਹ ਪ੍ਰੋਜੈਕਟ ਦੇ ਨਾਲ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਬਚ ਸਕਦੇ ਹਾਂ। ਪੰਜਾਬੀ ਤੇ ਬਹੁਤ ਮਹੱਤਵਪੂਰਨ ਕੌਮ ਹੈ ਔਰ ਹਮੇਸ਼ਾ ਹੀ ਲੰਗਰਾਂ ਲਈ ਔਰ ਫਰਾਖ ਦਿਲੀ ਲਈ ਔਰ ਵੱਡੇ ਦਿਲ ਵਾਲੇ ਔਰ ਖੁੱਲ੍ਹਾ ਜੀਣ ਵਾਲੇ ਲੋਕ ਨੇ। ਪਤਾ ਨਹੀਂ ਸੌੜੀ ਸੋਚ ਸਾਡੀ ਕਿਉਂ ਹੋ ਗਈ। ਅਸੀਂ ਕੋਈ ਵੀ ਬੰਦਾ ਇਹਦੇ ਤੇ ਮਤਲਬ ਇਕੱਤਰ ਹੋ ਕੇ ਕੰਮ ਕਰਨ ਨੂੰ ਰਾਜੀ ਨਹੀਂਗਾ, ਨਾ ਹਵਾ ਤੇ, ਨਾ ਪਾਣੀ ਤੇ, ਨਾ ਧਰਤ ਨੂੰ ਸੰਭਾਲਣ ਵਾਸਤੇ। ਕੋਈ ਵੀ ਗੱਲ ਹੁੰਦੀ, ਹਰ ਕੋਈ ਕਾਨੂੰਨ ਤੋੜਨ ਨੂੰ ਆਪਣਾ ਅਧਿਕਾਰ ਸਮਝਣ ਲੱਗ ਗਿਆ ਕਿ ਕਾਨੂੰਨ ਤੋੜਨਾ ਮੇਰਾ ਅਧਿਕਾਰ ਹੈ।
ਪੰਜਾਬ ਵਿੱਚ ਲਗਾਤਾਰ ਹੀ ਪਾਣੀ ਜੋ ਹੈ ਉਹ ਹੇਠਲੇ ਪੱਧਰ ਵੱਲ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਵਰਲਡ ਬੈਂਕ ਦੇ ਸਹਾਇਤਾ ਦੇ ਨਾਲ ਅੰਮ੍ਰਿਤਸਰ 'ਚ ਵਾਟਰ ਟਰੀਟਮੈਂਟ ਪਲਾਂਟ ਜਿਹੜਾ ਹੈ ਉਹ ਲਗਾਇਆ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਵੱਲੋਂ ਜੋ ਨੇ ਉਹਨਾਂ ਵੱਲੋਂ ਜਿਹੜੀ ਹੈ ਸ਼ਿਰਕਤ ਕੀਤੀ ਗਈ ਹੈ ਔਰ ਜੋ ਜਾਇਜ਼ਾ ਜਿਹੜਾ ਹੈ ਇਸ ਜਗ੍ਹਾ ਦਾ ਜੋ ਉਹ ਲਿੱਤਾ ਜਾ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਵਧਦੇ ਹੋਏ ਪੰਜਾਬ ਦੇ ਵਿੱਚ ਪਾਣੀ ਦੇ ਪੱਧਰ ਨੂੰ ਘਟਦਾ ਹੋਇਆ ਵੇਖ ਇਹ ਜਿਹੜਾ ਫੈਸਲਾ ਜਿਹੜਾ ਹੈ ਉਹ ਜ਼ਰੂਰ ਜਿਹੜਾ ਹੈ ਉਹ ਲਿੱਤਾ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜੀ ਹੈ ਉਹ ਕੰਮ ਜਿਹੜਾ ਹੈ ਉਹ ਜ਼ਰੂਰ ਜੰਗੀ ਪੱਧਰ ਤੇ ਕੀਤਾ ਜਾ ਰਿਹਾ, ਤਾਂ ਜੋ ਕਿ ਅਸੀਂ ਆਪਣੇ ਪਾਣੀ ਨੂੰ ਜਿਹੜਾ ਹੈ ਉਹ ਬਚਾਇਆ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ ਤੇ ਖੁਦ ਹੁਣ ਮੈਂਬਰ ਪਾਰਲੀਮੈਂਟ ਜਿਹੜੇ ਗੁਰਜੀਤ ਸਿੰਘ ਔਜਲਾ ਨੇ, ਉਹਨਾਂ ਵੱਲੋਂ ਜਿਹੜਾ ਹੈ ਉਹ ਜ਼ਰੂਰ ਆਪ ਜਿਹੜਾ ਹੈ ਜਾਇਜ਼ਾ ਲੈ ਕੇ ਇਸ ਦੀ ਜਿਹੜੀ ਹੈ ਪੂਰੀ ਗੱਲਬਾਤ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਜ਼ਰੂਰ ਕਰਾਂਗੇ। ਔਜਲਾ ਸਾਹਿਬ, ਅੱਜ ਵਾਟਰ ਟਰੀਟਮੈਂਟ ਪਲਾਂਟ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜਿਹੜਾ ਇੱਥੇ ਪਹੁੰਚ ਕੇ ਜਾਇਜ਼ਾ ਲਿੱਤਾ ਗਿਆ ਜੀ?
ਇਹ ਨਾ ਅਸੀਂ ਇੱਥੇ ਪਹੁੰਚ ਕੇ ਜਾਇਜ਼ਾ ਲਿਆ, ਜਿਹੜਾ ਬਲਕ ਵਾਟਰ ਸਪਲਾਈ ਅੰਮ੍ਰਿਤਸਰ ਨੂੰ ਹੋਣੀ, ਉਹਦਾ ਇਹ ਵੱਡਾ ਪ੍ਰੋਜੈਕਟ ਇੱਥੇ ਬਣ ਰਿਹਾ। ਇਹ ਬੜਾ ਮਹੱਤਵਪੂਰਨ ਪ੍ਰੋਜੈਕਟ ਹੈ।
ਅੰਮ੍ਰਿਤ ਸਰੋਵਰਾਂ ਦੀ ਧਰਤੀ ਹੈ, ਪਰ ਪਾਣੀ ਜਿਹੜਾ ਹੈ ਬਹੁਤ ਗੰਦਲਾ ਹੈ, ਥੱਲਿਓਂ ਜ਼ਮੀਨ ਦੇ ਹੇਠੋਂ ਜਿਹੜਾ ਲੋਕਾਂ ਨੂੰ ਪੀਣ ਲਈ ਮਿਲ ਰਿਹਾ। ਉਹਦੇ ਵਾਸਤੇ ਸਾਡੀ ਕੋਸ਼ਿਸ਼ ਸੀ, ਅਸੀਂ ਆਪਣੀ ਕੋਸ਼ਿਸ਼ 'ਚ ਕਾਮਯਾਬ ਹੋਏ ਹਾਂ। ਇਹ 665 ਕਰੋੜ ਦਾ ਪ੍ਰੋਜੈਕਟ ਹੈ ਔਰ ਇਹਦੇ ਵਿੱਚ ਅਸੀਂ ਸਾਫ਼ ਸੁਥਰਾ ਪਾਣੀ, ਜਿਹੜੀ UBDC ਬੱਲੇ ਦੇ ਵਾਲੀ ਨਹਿਰ ਹੈ, ਉੱਥੋਂ ਨਹਿਰੀ ਪਾਣੀ ਲੈ ਕੇ ਉਹਨੂੰ ਸਾਫ਼ ਕਰਕੇ ਇਹਦੇ ਤਿੰਨ ਚਾਰ ਪੜਾਅ ਨੇ, ਉੱਥੋਂ ਮੁੜ ਕੇ ਸਪਲਾਈ ਸ਼ਹਿਰ ਨੂੰ ਹੋਣੀ ਹੈ।
ਜੀ। ਜੀ।
ਔਰ ਇਹਦੇ ਵਿੱਚ 51 ਜਿਹੜੇ ਓਵਰਹੈੱਡ ਬਣ ਗਏ ਨੇ ਨਵੇਂ, ਜਿਹੜੇ ਟੈਂਕ ਵੱਡੇ ਨੇ 2 ਲੱਖ ਤੇ 1 ਲੱਖ, 1.5 ਲੱਖ ਮਿਲੀ ਲੀਟਰ ਦੇ, ਮਿਲੀਅਨ ਲੀਟਰ ਦੇ।
ਜੀ,
ਔਰ ਜਿਹੜੇ ਪੁਰਾਣੇ ਨੇ 24 ਟੈਂਕ, ਉਹਨਾਂ ਦੇ ਰਾਹੀਂ ਸਪਲਾਈ ਹੋਊਗੀ। ਕਾਰਪੋਰੇਸ਼ਨ ਇਹਦੀ ਨੋਡਲ ਹੈ, ਕਾਰਪੋਰੇਸ਼ਨ ਇਹਦਾ ਟੇਕ ਕੇਅਰ ਕਰਨਾ, ਟੇਕ ਕੇਅਰ L&T ਕਰੂਗੀ, ਪਰ ਕਾਰਪੋਰੇਸ਼ਨ ਇਹਦੇ ਜਿਵੇਂ ਬੱਤੀ ਦੇ ਬਿੱਲ ਹੈ ਜਾਂ ਹੋਰ ਵੀ ਜਿਹੜੇ ਨੋਡਲ ਏਜੰਸੀ, ਉਹ ਕਾਰਪੋਰੇਸ਼ਨ ਹੀ ਇਹਦੀ ਹੋਊਗੀ।
ਜੀ।
ਔਰ ਸਾਫ਼ ਸੁਥਰਾ ਪਾਣੀ ਸ਼ਹਿਰ ਨੂੰ ਮਿਲੇਗਾ। ਔਰ ਮੇਰਾ ਮੰਨਣਾ ਬਿਸਲਰੀ ਹਿਮਾਲਿਆ ਦੇ ਪਾਣੀ ਤੋਂ ਇਹ ਵਧੀਆ ਪਾਣੀ ਹੋਊਗਾ ਲੋਕਾਂ ਲਈ, ਪੀਣ ਵਾਸਤੇ ਤੇ ਘਰੇਲੂ ਵਰਤੋਂ ਵਾਸਤੇ ਇਹ ਪਾਣੀ ਜਿਹੜਾ ਇਹ ਯੂਜ਼ 'ਚ ਆਏਗਾ। ਔਰ ਕਮਰਸ਼ੀਅਲ ਯੂਜ਼ ਨਹੀਂ ਇਹਦੀ ਹੋਊਗੀ ਕਿ ਜਿਵੇਂ ਕੋਈ ਟਰੈਕਟਰ ਧੋਣੇ ਆ, ਕੋਈ ਚੀਜ਼ ਕਰਨੀ ਜਾਂ ਤੁਸੀਂ ਘਰ ਬਣਾਉਣਾ ਹੈ, ਉਹਦੇ ਵਾਸਤੇ ਇਹ ਪਾਣੀ ਨਹੀਂ ਹੋਊਗਾ।
ਜੀ।
ਤੇ ਸੋ ਇਹਦੇ ਇੱਕ ਬਹੁਤ ਵਧੀਆ ਜਿਹੜੀ ਚੀਜ਼ ਹੈ, ਜਿਹੜਾ ਪ੍ਰੋਜੈਕਟ ਆ, ਪਰਮਾਤਮਾ ਨੇ ਚਲੋ ਸਾਡੇ ਤੋਂ ਕੰਪਲੀਟ ਕਰਾਉਣ ਜਾ ਰਹੇ ਆ ਔਰ ਇਹ ਅੰਮ੍ਰਿਤਸਰ ਸ਼ਹਿਰ ਨੂੰ ਸਮਰਪਿਤ ਹੋਣਾ ਹੈ। ਤੇ ਕਰੀਬ 75% ਕੰਪਲੀਸ਼ਨ ਹੋ ਗਈ ਹੈ, 25% ਇਹਦੀ ਕੰਪਲੀਸ਼ਨ ਜਿਹੜੀ ਹੈ ਉਹ ਰਹਿ ਗਈ ਹੈ।
ਜੀ। ਕਦੋਂ ਤੱਕ ਇਹ ਸਰ ਲੋਕਾਂ ਨੂੰ ਪਾਣੀ ਜਿਹੜਾ ਪਹੁੰਚ ਜਾਏਗਾ ਘਰ ਤੱਕ ਜੀ?
ਇਹ 6 ਮਹੀਨੇ ਦਾ ਤੇ ਇਹਨਾਂ ਦਾ ਹੈ ਕਿ 6 ਮਹੀਨੇ 'ਚ ਇਹਨਾਂ ਨੇ ਕੰਪਲੀਟ ਕਰ ਦੇਣਾ ਹੈ। ਬਾਕੀ ਜਿਹੜੀਆਂ ਸੈਕੰਡ ਪੈਕੇਜ ਹੈ ਉਹ ਕਾਰਪੋਰੇਸ਼ਨ ਨੇ ਤਿਆਰ ਕਰਕੇ ਦੇਣਾ ਹੈ ਕਿ ਘਰਾਂ ਦੀ ਜਿਹੜੀ ਸਪਲਾਈ, ਕੋਈ ਪਾਈਪਾਂ ਮਾੜੀਆਂ ਨੇ ਜਾਂ ਕਿਵੇਂ, ਉਹ ਸਾਰਾ ਕੁਝ ਉਹ ਕਾਰਪੋਰੇਸ਼ਨ ਨੇ ਤਿਆਰ ਕਰਕੇ ਦੇਣਾ। ਇਹਦਾ ਸਭ ਤੋਂ ਵੱਡਾ ਫਾਇਦਾ ਹੋਣਾ, ਇੱਕ ਤੇ ਘਰਾਂ ਦੀ ਬੱਤੀ ਬਚੂਗੀ ਜਿਹੜੇ ਟੁੱਲੂ ਪੰਪ ਰਾਹੀਂ ਜਾਂ ਦੂਜੇ ਪੰਪਾਂ ਰਾਹੀਂ ਪਾਣੀ ਆਪਾਂ ਉੱਤੇ ਭੇਜਦੇ ਹਾਂ।
ਜੀ।
ਇੱਕ ਜ਼ਮੀਨ ਹੇਠਲਾ ਪਾਣੀ 1 ਮੀਟਰ ਹਰ ਸਾਲ ਨੀਚੇ ਜਾ ਰਿਹਾ, ਗਰਾਊਂਡ ਵਾਟਰ ਲੈਵਲ ਵੀ, ਜਿਹੜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਹੁਤ ਵੱਡਾ ਖਤਰਾ ਹੈ।
ਬਿਲਕੁਲ ਬਿਲਕੁਲ।
ਜੇ ਪਾਣੀ ਨਾ ਹੋਇਆ ਤੇ ਅਸੀਂ ਬਚਣਾ ਨਹੀਂਗਾ,
World war, third world war ਜੇ ਕਹਿੰਦੇ ਕਿ ਪਾਣੀ ਦੇ ਨਾਲ ਤੇ ਲੱਗਣੀ ਆ ਜੀ।
ਪਾਣੀ ਤੇ ਲੱਗਣੀ ਹੈ ਤੇ ਅਸੀਂ ਤਾਂ ਆਪਣੇ ਚਲਾ ਲੈਣੀ ਹੈ। ਸੋ ਇਹ ਪ੍ਰੋਜੈਕਟ ਦੇ ਨਾਲ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਬਚ ਸਕਦੇ ਹਾਂ। ਲੋਕ ਥੋੜ੍ਹਾ ਜਿਹਾ ਸਾਥ ਸਾਡਾ ਦੇਣਾ ਸ਼ੁਰੂ ਕਰ ਦੇਣ ਤੇ ਮੈਂ ਯਕੀਨ ਦਵਾਉਂਦਾ ਕਿ ਅਸੀਂ ਵਾਟਰ ਲੈਵਲ ਵੀ ਨਹੀਂ ਘਟੂਗਾ ਤੇ ਸਾਫ਼ ਸੁਥਰਾ ਪਾਣੀ ਵੀ ਮਿਲੂਗਾ। ਇੱਕ ਤੇ ਬੱਤੀ ਦਾ ਬਿੱਲ ਬਚੇਗਾ, ਇੱਕ ਜਿਹੜਾ ਇਹਨਾਂ ਦਾ ਪਾਣੀ ਹੇਠਲਾ, ਜ਼ਮੀਨ ਹੇਠਲਾ ਪਾਣੀ, ਜਿਹੜਾ ਕਿ ਮੈਂ ਸਮਝਦਾ ਕਿ ਸਾਡਾ ਖਜ਼ਾਨਾ ਆ। ਜਿੱਦਾਂ ਕਹਿੰਦੇ ਨਾ ਘਰ ਦੇ ਵਿੱਚ ਕਿੰਨਾ ਸੋਨਾ ਜਾਂ ਗਹਿਣਾ ਆ, ਸ਼ਾਇਦ ਉਹ ਵੀ ਇੰਨੇ ਮਹੱਤਵਪੂਰਨ ਨਹੀਂ ਕਿ ਜਿੰਨਾ ਇਸ ਵੇਲੇ ਜ਼ਮੀਨ ਹੇਠਲਾ ਪਾਣੀ ਹੈ।
ਜੀ।
ਸੋ ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨੀ।
ਤੁਸੀਂ ਨਗਰ ਨਿਗਮ ਦੀ ਗੱਲ ਕੀਤੀ, ਨਗਰ ਨਿਗਮ ਤੇ ਲਗਾਤਾਰ ਹੀ ਅੰਮ੍ਰਿਤਸਰ 'ਚ ਨਜ਼ਰ ਨਹੀਂ ਆ ਰਹੀ। ਤੁਹਾਡੇ ਵੱਲੋਂ ਵੀ ਬਾਰ-ਬਾਰ ਕਿਹਾ ਜਾ ਰਿਹਾ ਕਿ ਗਾਰਬੇਜ ਵਗੈਰਾ ਨਹੀਂ ਚੁੱਕਿਆ ਜਾ ਰਿਹਾ। ਤੁਹਾਨੂੰ ਲੱਗਦਾ ਕਿ ਉਹ ਕੰਮ ਕਰ ਪਾਉਣਗੇ ਜਿਸ ਤਰ੍ਹਾਂ ਦੇ ਨਾਲ?
ਮੈਂ ਆਪਣਾ ਗੁਰਪ੍ਰੀਤ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦੱਸਾਂਗਾ, ਮੇਰੀ ਹੁਣ ਪਾਰਲੀਮੈਂਟ ਹੈ, ਉੱਥੋਂ ਹੋ ਕੇ ਆ ਜਾ ਮੈਂ, ਫਿਰ ਇਹਨਾਂ ਨੂੰ ਜਵਾਬਦੇਹ ਬਣਾਉਣਾ ਹੀ ਬਣਾਉਣਾ। ਮੈਂ ਜਿਹੜੀ ਉਹ ਤੁਹਾਨੂੰ ਦੱਸਿਆ ਸੀ ਉਦੋਂ ਮੈਂ ਅਨਾਉਂਸ ਕੀਤਾ ਹੈ ਕਿ ਜੇ ਇਹ ਨਹੀਂ ਠੀਕ ਕਰਨਗੇ ਤੇ ਭੁੱਖ ਹੜਤਾਲ ਰੱਖਾਂਗੇ, ਉਹ ਰੱਖਾਂਗੇ ਜ਼ਰੂਰ।
ਲੇਕਿਨ ਔਜਲਾ ਸਾਹਿਬ, ਭੁੱਖ ਹੜਤਾਲ ਨਾਲ ਲੱਗਦਾ ਕਿ ਇਹ ਕੁਝ ਨਿਕਲ ਪਾਏਗਾ? ਇਲੈਕਸ਼ਨਸ ਨਹੀਂ ਹੋ ਪਾ ਰਹੀਆਂ ਜੀ।
ਦੇਖੋ ਗੱਲ ਪਤਾ ਕੀ ਹੁੰਦੀ ਹੈ, ਹੁਣ ਫਿਰ ਸਾਰੇ ਸੁੱਤੇ ਰਵਾਂਗੇ।
ਘੱਟੋ ਘੱਟ ਇੱਕ ਮੈਂਬਰ ਪਾਰਲੀਮੈਂਟ ਬੈਠਾ ਉਹ ਸਮਝ ਲਓ ਕਿ ਕੌਂਸਟੀਚੁਐਂਸੀ ਦਾ ਇੱਕ 25 ਲੱਖ ਦੀ ਆਬਾਦੀ ਦੇ ਸਾਡੀ ਕੌਂਸਟੀਚੁਐਂਸੀ ਕਰੀਬ ਬਣ ਗਈ ਹੈ। ਉਹਦਾ ਇੱਕ ਚੁਣਿਆ ਨੁਮਾਇੰਦਾ ਜੇ ਬਹਿ ਜਾਊਗਾ, ਘੱਟੋ ਘੱਟ ਸ਼ਾਇਦ ਕਿਤੇ ਸ਼ਰਮ ਮਾੜਾ ਮੋਟਾ ਆ ਜੇ, ਕਿਤੇ ਇਹਨਾਂ ਦੇ ਕਿਤੇ ਜੂੰ ਸਰਕ ਜੇ, ਸਰਕਾਰ ਤੇ ਵੀ ਤੇ ਇਹਨਾਂ ਤੇ ਵੀ, ਅਧਿਕਾਰੀਆਂ ਤੇ ਵੀ।
ਲੇਕਿਨ ਲੇਕਿਨ ਅਸੀਂ ਹਮੇਸ਼ਾ ਹੀ ਗੁਰਬਾਣੀ ਦਾ ਆਦਰ ਕਰਦੇ ਹਾਂ, ਪਵਨ ਗੁਰੂ ਪਾਣੀ ਪਿਤਾ ਦੇ ਅਸੀਂ ਸਿਧਾਂਤ 'ਤੇ ਚੱਲਦੇ ਹਾਂ। ਪਵਨ ਅਸੀਂ ਖਰਾਬ ਕਰ ਲਈ, ਪਾਣੀ ਅਸੀਂ ਆਲਰੇਡੀ ਗੰਧਲਾ ਕਰਦੇ ਪਏ ਹਾਂ। ਲੱਗਦਾ ਹੈ ਕਿ ਰਹਿ ਪਊਗਾ ਉਸ ਜਗ੍ਹਾ ਦੇ ਉੱਤੇ, ਕਿਉਂਕਿ ਅਸੀਂ ਸਿਧਾਂਤ ਹੀ ਭੁਗਤਦੇ।
ਮੈਨੂੰ ਨਾ ਬੜਾ ਵੈਸੇ ਅਫਸੋਸ ਹੁੰਦਾ ਇਸ ਗੱਲ ਦਾ ਕਿ ਪੰਜਾਬੀ ਤੇ ਬਹੁਤ ਮਹੱਤਵਪੂਰਨ ਕੌਮ ਹੈ ਔਰ ਹਮੇਸ਼ਾ ਹੀ ਲੰਗਰਾਂ ਲਈ ਔਰ ਫਰਾਖ ਦਿਲੀ ਲਈ ਔਰ ਵੱਡੇ ਦਿਲ ਵਾਲੇ ਔਰ ਖੁੱਲ੍ਹਾ ਜੀਣ ਵਾਲੇ ਲੋਕ ਨੇ। ਪਤਾ ਨਹੀਂ ਸੌੜੀ ਸੋਚ ਸਾਡੀ ਕਿਉਂ ਹੋ ਗਈ। ਅਸੀਂ ਕੋਈ ਵੀ ਬੰਦਾ ਇਹਦੇ ਤੇ ਮਤਲਬ ਇਕੱਤਰ ਹੋ ਕੇ ਕੰਮ ਕਰਨ ਨੂੰ ਰਾਜੀ ਨਹੀਂ ਗਾ, ਨਾ ਹਵਾ ਤੇ, ਨਾ ਪਾਣੀ ਤੇ, ਨਾ ਧਰਤ ਨੂੰ ਸੰਭਾਲਣ ਵਾਸਤੇ। ਕੋਈ ਵੀ ਗੱਲ ਹੁੰਦੀ, ਹਰ ਕੋਈ ਕਾਨੂੰਨ ਤੋੜਨ ਨੂੰ ਆਪਣਾ ਅਧਿਕਾਰ ਸਮਝਣ ਲੱਗ ਗਿਆ ਕਿ ਕਾਨੂੰਨ ਤੋੜਨਾ ਮੇਰਾ ਅਧਿਕਾਰ ਹੈ ਤੇ ਕੋਈ ਮੈਨੂੰ ਕਵੇ ਵੀ ਕੁਛ ਨਾ। ਸੋ ਇਹ ਸਾਰੀਆਂ ਚੀਜ਼ਾਂ ਤੋਂ ਪੰਜਾਬੀ ਨੂੰ ਸੰਭਲਣਾ ਪਊ। ਜੇ ਇਦਾਂ ਰਹੇ ਤੇ ਇੱਥੇ ਬਹੁਤ ਮਾੜਾ ਮਾਹੌਲ ਪੈਦਾ ਹੋ ਜਾਣਾ, ਜਿਹੜਾ ਕਿ ਆਲਰੇਡੀ ਹੈ, ਕਿ ਜੇ ਮੈਂ ਕੋਈ ਗਲਤ ਕੀਤਾ ਤਾਂ ਮੈਂ ਗਲਤੀ ਮੰਨਣ ਨੂੰ ਤਿਆਰ ਨਹੀਂ, ਕਿ ਜਾਂ ਤਾਂ ਮੇਰਾ ਰਾਜੀਨਾਮਾ ਹੋ ਜਾਊਗਾ ਤੇ ਨਹੀਂ ਤਾਂ ਮੈਂ ਧਰਨਾ ਲਾਉਣ ਲੱਗਾ। ਇਹ ਦੋ ਤਿੰਨ ਚੀਜ਼ਾਂ ਹੋ ਗਈਆਂ ਨੇ ਜਿਨ੍ਹਾਂ ਤੋਂ ਆਪਾਂ ਨੂੰ ਪਰਹੇਜ਼ ਕਰਨਾ ਪਊਗਾ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਅੱਗੇ ਫਿਊਚਰ ਦੇ ਵਿੱਚ ਤਰੱਕੀ ਕਰਨ, ਅਸੀਂ ਚਾਹੁੰਦੇ ਹਾਂ ਕਿ ਸਾਡਾ ਇਹ ਸ਼ਹਿਰ ਵਧੀਆ ਹੋਵੇ, ਸਾਡਾ ਪੰਜਾਬ ਵਧੀਆ ਹੋਵੇ, ਤੇ ਇਹਦੇ ਵਾਸਤੇ ਸਾਨੂੰ ਵੀ ਵਧੀਆ ਬਣਨਾ ਪਊ। ਇਹ ਨਹੀਂ ਗੱਲ ਕਿ ਮੈਂ ਜੋ ਮਰਜ਼ੀ ਕਰਾਂ ਤੇ ਬਾਕੀ ਸਰਕਾਰਾਂ ਦੇ ਸੁੱਟਦਾ, ਇਹ ਸਰਕਾਰਾਂ ਦੇ ਸੁੱਟਿਆ ਵੀ ਨਹੀਂ ਸਾਨੂੰ ਭੱਜਣਾ ਪੈਣਾ। ਕੁਝ ਚੀਜ਼ਾਂ ਸਾਨੂੰ ਕਰਨੀਆਂ ਪੈਣਗੀਆਂ ਔਰ ਕੁਝ ਚੀਜ਼ਾਂ ਸਰਕਾਰਾਂ ਨੂੰ ਕਮਜ਼ੋਰੀ ਨਹੀਂ, ਸਰਕਾਰਾਂ ਨੂੰ ਸਰਕਾਰ ਦਾ ਰੂਪ ਦਿਖਾਉਣਾ ਪਊਗਾ।
ਲੇਕਿਨ ਔਜਲਾ ਸਾਹਿਬ, ਤੁਸੀਂ ਬੇਸ਼ੱਕ ਨੋ ਡਾਊਟ ਉੱਤੇ ਕੰਮ ਕਰਦੇ ਹੋ, ਲੇਕਿਨ ਹੇਠਲੇ ਪੱਧਰ ਤੇ ਕੰਮ ਨਜ਼ਰ ਨਹੀਂ ਨਾ ਆਉਂਦਾ। ਤੁਸੀਂ ਜਿੰਨਾ ਮਰਜ਼ੀ ਵਰਲਡ ਬੈਂਕ ਨਾਲ ਗੱਲ ਕਰ ਲਓ ਜਾਂ ਸੈਂਟਰ ਗਵਰਨਮੈਂਟ ਗੱਲ ਕਰ ਲਓ, ਲੇਕਿਨ ਉਸ ਤੋਂ ਬਾਅਦ ਜਿਹੜੇ ਲੋਕੀ ਪਾਣੀ ਦੀ ਵੇਸਟੇਜ, ਜਿਸ ਤਰ੍ਹਾਂ ਕਿਉਂਕਿ ਪਾਣੀ ਦੀ ਵੇਸਟ ਰੁਕੇਗੀ ਨਹੀਂ ਫ੍ਰੀ ਦੇ ਵਿੱਚ, ਤੁਹਾਨੂੰ ਪਤਾ ਲੋਕ ਜਿਹੜੇ ਆ ਹਮੇਸ਼ਾ ਚੀਜ਼ ਨੂੰ ਖਰਾਬ ਕਰਦੇ ਆ, ਕੀ ਲੱਗਦਾ ਉਹਨਾਂ ਨੂੰ ਵੀ ਆਪਣੀ ਸੋੜੀ ਸੋਚ ਜਿਹੜੀ
ਦੇਖੋ, ਇਹਦੇ ਵਾਸਤੇ ਸਰਕਾਰਾਂ ਨੂੰ ਸਖਤ ਸਟੈਪ ਲੈਣੇ ਪੈਣਗੇ। ਸਰਕਾਰਾਂ ਦੀ ਕਮਜ਼ੋਰੀ ਹੈ। ਕੋਈ ਵੀ ਸਰਕਾਰ ਭਾਵੇਂ ਜਿਹੜੀ ਮਰਜ਼ੀ ਆ, ਉਹਨੂੰ ਸਖਤੀ ਦੇ ਨਾਲ ਕਾਨੂੰਨ ਲਾਗੂ ਕਰਨਾ ਪਊਗਾ। ਜੇ ਭਾਈ ਭਤੀਜਾਵਾਦ ਤੇ ਮੈਂ ਆਪਣਾ ਗੁਆਂਢੀ ਤੇ ਮੇਰਾ ਰਿਸ਼ਤੇਦਾਰ ਤੇ ਮੇਰਾ ਮਹੱਲੇਦਾਰ ਬਚਾਉਣ ਦੇ ਚੱਕਰਾਂ 'ਚ ਪੈ ਗਏ ਨਾ, ਸਾਰਾ ਅੰਮ੍ਰਿਤਸਰ ਵੀ ਖਰਾਬ ਹੋ ਜਾਊਗਾ ਤੇ ਸਾਰਾ ਪੰਜਾਬ ਵੀ ਖਰਾਬ ਹੋ ਜਾਊ, ਜਿਹੜਾ ਆਲਰੇਡੀ ਉਸ ਬੰਨੇ ਦੀ ਢਲਾਨ ਨੂੰ ਪੈ ਚੁੱਕਾ ਹੈ।
ਲੇਕਿਨ ਅੱਜ ਹੁਣ ਚਾਰ ਜਗ੍ਹਾ ਤੇ ਜਿਮਨੀ ਚੋਣ ਵੀ ਹੋ ਰਹੀ ਹੈ। ਰਾਤੀ ਕਹਿੰਦੇ ਧਾਰੀਵਾਲ ਸਾਹਿਬ ਉਹਨਾਂ ਦੀ ਸ਼ਰਾਬ ਵੀ ਫੜੀ ਗਈ ਹੈ 2400 ਪੇਟੀਆਂ ਦੇ ਕਰੀਬ। ਲੱਗਦਾ ਹੈ ਕਿ ਇਹ ਉਹ ਸਰਕਾਰਾਂ ਸਨ ਜਿਹੜੀਆਂ ਖੁਦ ਨਸ਼ੇ ਤੋਂ ਦੂਰ ਕਰਨ ਦੀ ਗੱਲ ਕਰਦੇ ਸਨ। ਡਰਾਈਵਰ ਖੁਦ ਕਹਿ ਰਹੇ ਸੀ ਕਿ ਧਾਰੀਵਾਲ ਸਾਹਿਬ ਉਹਨਾਂ ਦੀ ਸ਼ਰਾਬ ਹੈ, ਉਦੋਂ ਤੱਕ ਪੁੱਛਦਾ ਕਰਨ ਤੇ ਕਿਹਾ ਗਿਆ।
ਦੇਖੋ, ਮੇਰਾ ਮੰਨਣਾ ਹੈ ਕਿ ਜਦੋਂ ਸਰਕਾਰਾਂ ਬਣਦੀਆਂ ਨੇ ਜਾਂ ਕੋਈ ਪੋਲੀਟੀਕਲ ਬੰਦਾ ਸ਼ੁਰੂਆਤ ਕਰਦਾ ਨਾ, ਸ਼ੁਰੂਆਤ ਤੇ ਚੰਗਾ ਕਹਿ ਕੇ ਕਰਦਾ ਹੈ, ਪਰ ਉਹਦੀ ਜਿਹੜੀ ਕਫਾਇਤ ਹੈ ਜਾਂ ਉਹ ਬੰਦਾ ਕਿੰਨਾ ਕੁ ਉਹਦੇ ਤੇ ਖੜਦਾ ਹੈ ਜਾਂ ਉਹਦੀ ਕਿੰਨੀ ਕੁ ਦੂਰ ਅੰਦੇਸ਼ੀ ਹੈ, ਇਹ ਸਾਰੀ ਉਹ ਜਦੋਂ ਉਹਨੂੰ ਸਰਕਾਰ ਚਲਾਉਣ ਦਾ ਮੌਕਾ ਮਿਲਦਾ, ਉਹ ਤੋਂ ਪਤਾ ਲੱਗਦੀ ਹੈ। ਸੋ ਇਹਨਾਂ ਦਾ ਇਹ ਚਿਹਰਾ ਜਿਹੜਾ ਸੀ ਉਹ ਨੰਗਾ ਹੋ ਚੁੱਕਾ ਹੈ, ਤੁਹਾਨੂੰ ਪਤਾ ਲੱਗ ਹੀ ਗਿਆ। ਇਹਨਾਂ ਚੀਜ਼ਾਂ ਨੂੰ ਕਹਿੰਦੇ ਸੀ ਅਸੀਂ ਆਮ ਆਦਮੀ ਆ, ਬਦਲਾਅ ਆ। ਆ ਬਦਲਾਅ ਕਿਸ ਗੱਲ ਦਾ ਆ? ਤੁਹਾਡੇ ਸਾਹਮਣੇ ਹੀ ਆ ਕਿ ਇਹ ਬਦਲਾਅ ਹੈ ਕਿ ਤੁਸੀਂ 2400 ਪੇਟੀ ਸ਼ਰਾਬ ਫੜੀ ਜਾਵੇ, ਕਾਹਦੇ ਵਾਸਤੇ ਲੈ ਕੇ ਜਾ ਰਹੇ ਸੀ? ਡਰਾਈਵਰ ਕਹਿ ਰਿਹਾ ਕੁਲਦੀਪ ਧਾਰੀਵਾਲ ਦੀ, ਇਹਦਾ ਮਤਲਬ ਕਿਤੇ ਤੁਹਾਡਾ ਜ਼ਿਕਰ ਹੈ ਆ ਨਾ। ਤੇ ਮੇਰਾ ਤਾਂ ਮੰਨਣਾ ਹੈ ਕਿ ਸਰਕਾਰ ਨੂੰ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ, ਚਾਹੇ ਕੋਈ ਵੀ ਹੋਵੇ।
ਚੌਵੇਂ ਚੌਵੇਂ ਜਗ੍ਹਾ ਤੇ ਜਿਮਨੀ ਚੋਣ ਹੋ ਰਹੀ ਹੈ, ਕੀ ਨਤੀਜਿਆਂ ਦੀ ਆਸ ਕਰਦੇ ਹੋ?
ਚੌਵੇਂ ਚੌਵੇਂ ਜਗ੍ਹਾ ਤੇ ਕਾਂਗਰਸ ਕੋਲ ਐਜ ਹੈ ਔਰ ਕਾਂਗਰਸ ਜਿੱਤੇਗੀ।
ਰਾਤੀ ਰਾਹੁਲ ਗਾਂਧੀ ਪਹੁੰਚੇ, ਜਿਸ ਤਰ੍ਹਾਂ ਰਾਤੀ ਹਾਲਾਤ ਨਜ਼ਰ ਆਏ ਜਾਂ ਇੱਕ ਔਰਤ ਵੱਲੋਂ ਜਿਸ ਤਰ੍ਹਾਂ ਐਲੀਗੇਸ਼ਨ ਲਗਾਏ ਗਏ ਕਿ ਆਮ ਤੌਰ ਤੇ ਆਉਣਾ ਚਾਹੀਦਾ ਸੀ, ਤੁਹਾਨੂੰ ਲੱਗਦਾ ਕਿ ਇਹ ਪੋਲਿਟਿਕਸ ਸਟੰਟ ਨਹੀਂ ਤੁਹਾਨੂੰ ਨਜ਼ਰ ਲੱਗਾ ਕਿਸੇ?
ਦੇਖੋ, ਮੇਰਾ ਮੰਨਣਾ ਹੈ ਗੁਰੂ ਗੁਰੂ ਘਰ ਹੈ, ਮੈਂ ਤੇ ਪਹਿਲੀ ਗੱਲ ਤੇ ਸਮਝਦਾ ਕਿ ਸਾਰਿਆਂ ਦਾ ਸਾਂਝਾ।
ਇਹ 'ਚ ਹਰ ਤਰ੍ਹਾਂ ਦਾ ਬੰਦਾ ਆਉਣਾ, ਚਾਹੇ ਉਹ ਸਮਾਜ ਤੌਰ ਤੇ ਪ੍ਰਵਾਨਿਤ ਹੈ, ਚਾਹੇ ਨਹੀਂ ਪ੍ਰਵਾਨਿਤ, ਚਾਹੇ ਵਿਚਾਰ ਉਹਦੇ ਚੰਗੇ ਆ, ਚਾਹੇ ਮਾੜੇ ਆ, ਹਰ ਇੱਕ ਤਰ੍ਹਾਂ ਦੇ ਨੇ ਆਉਣਾ ਤੇ ਹਰ ਇੱਕ ਨੇ ਆਪਣਾ ਵਿਚਾਰ ਰੱਖਣਾ ਹੈ। ਮੇਰਾ ਮੰਨਣਾ ਹੈ ਕਿ ਇਹਨੂੰ ਬਹੁਤਾ ਮਹੱਤਵ ਦੇਣ ਦੀ ਲੋੜ ਨਹੀਂ ਗੀ। ਰਾਹੁਲ ਗਾਂਧੀ ਆਏ, ਕਿਸ ਭਾਵਨਾ ਨਾਲ ਆਏ, ਇਹ ਲੋਕ ਜਾਣਦੇ ਨੇ। ਹੁਣ ਇੱਕ ਇਨਸਾਨ ਨੂੰ ਨਹੀਂ ਕੋਈ ਠੀਕ ਲੱਗਾ ਤੇ ਉਹਦੇ ਨਾਲ ਇਹ ਨਹੀਂ ਹੁੰਦਾ ਕਿ ਅਗਲੇ ਦੀ ਕਾਰਜਸ਼ੈਲੀ ਤੇ ਕੋਈ ਫਰਕ ਹੈ। ਮੇਰਾ ਮੰਨਣਾ ਹੈ ਕਿ ਉਹ ਬੀਬਾ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਕਿ ਇਹ ਜਿਹੜੇ ਜਦੋਂ ਤੁਸੀਂ ਇਹਨਾਂ ਚੀਜ਼ਾਂ ਚੋਂ ਲੰਘਦੇ ਜੇ ਤੇ ਬਹੁਤ ਕੁਝ ਹੁੰਦਾ ਆ, ਬਹੁਤ ਦੁਸ਼ਮਣ ਦੇਸ਼ ਵੀ ਆ, ਬਹੁਤ ਮਾੜੇ ਤੰਤਰ ਵੀ ਆ, ਜਿਹੜੇ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਨਜਾਇਜ਼ ਫਾਇਦਾ ਉਠਾ ਕੇ ਕਈ ਵਾਰੀ ਕਿਸੇ ਦਾ ਨੁਕਸਾਨ ਵੀ ਹੋ ਸਕਦਾ। ਉਹੀ ਹੋਰ ਵੀ ਕੋਈ ਜਿਹੜਾ ਇਹਨਾਂ ਪਦਵੀਆਂ ਤੇ ਹੋਊਗਾ, ਚਾਹੇ ਪ੍ਰਾਈਮ ਮਿਨਿਸਟਰ ਹੋਵੇ, ਚਾਹੇ ਮੁੱਖ ਮੰਤਰੀ ਹੋਵੇ, ਇਹਨਾਂ ਦੀ ਇਹਨਾਂ ਨੂੰ ਲੋੜ ਪੈਂਦੀ ਆ। ਸੋ ਪਰਮਾਤਮਾ ਨੇ ਇਹ ਚੀਜ਼ਾਂ ਇਹਦੀਆਂ ਹੀ ਘੜੀਆਂ ਨੇ, ਇਹਦਾ ਹੀ ਸਿਸਟਮ ਬਣਿਆ ਹੈ, ਇਹ ਕੁਦਰਤ ਦਾ ਹੀ ਬਣਾਇਆ ਹੈ, ਉਸ ਘਰ ਦਾ ਹੀ ਬਣਾਇਆ। ਸੋ ਉਹਨੂੰ ਸਹੀ ਜਗ੍ਹਾ ਤੇ ਯੂਜ਼ ਕਰ ਲੈਣਾ ਕੋਈ ਇਹੋ ਜਿਹੀ ਗਲਤ ਗੱਲ ਨਹੀਂ। ਪਰ ਮੇਰਾ ਤਾਂ ਇਹੀ ਮੰਨਣਾ, ਚਲੋ ਜੇ ਉਹਦੇ ਵਿਚਾਰ ਨੇ ਤੇ ਆਪਾਂ ਨੂੰ ਉਹਦੇ ਵਿਚਾਰਾਂ ਨੂੰ ਉਹਦੇ ਵਿਚਾਰ ਉਹਨੂੰ ਮੁਬਾਰਕ ਹੈ, ਅਸੀਂ ਉਹਨੂੰ ਕੁਝ ਨਹੀਂ ਕਹਿੰਦੇ। ਬਟ ਉਹਨਾਂ ਨੇ ਜਿਹੜੀ ਸੇਵਾ ਭਾਵਨਾ ਨਾਲ ਉੱਥੇ ਸੇਵਾ ਕਰਨ ਆਏ ਆ, ਉਹਨੂੰ ਵੀ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ।
ਲਾਸਟ ਮੇਰਾ ਸਵਾਲ ਹੈ, ਪਿਛਲੀ ਵਾਰ ਜਦੋਂ ਰਾਹੁਲ ਗਾਂਧੀ ਆਏ ਸੀ, ਕਿਸੇ ਤਰ੍ਹਾਂ ਦਾ ਵਿਰੋਧ ਨਜ਼ਰ ਨਹੀਂ ਆਇਆ ਸੀ। ਕੀ ਲੱਗਦਾ ਕਿ ਵਿਰੋਧੀਆਂ ਨੇ ਨਾ ਇਸ ਤਰ੍ਹਾਂ ਦੀ ਸਾਜ਼ਿਸ਼ ਘੜੀ ਹੋਵੇ? ਕਿਉਂਕਿ ਰਾਹੁਲ ਗਾਂਧੀ ਨੂੰ ਹਰ ਇੱਕ ਬੰਦੇ ਨੇ ਪ੍ਰੇਜ਼ ਕੀਤਾ, ਉਸ ਤੋਂ ਬਾਅਦ ਪੰਜਾਬ 'ਚ ਵੀ ਇੱਕ ਅਲੱਗ ਇੰਪੈਕਟ ਨਜ਼ਰ ਆਇਆ ਸੀਗਾ ਉਸ ਚੀਜ਼ ਨੂੰ ਲੈ ਕੇ।
ਦੇਖੋ, ਇਹ ਚੀਜ਼ਾਂ ਦੇ ਵਿਰੋਧੀ ਮੈਨੂੰ ਕਿਉਂਕਿ ਕੋਈ ਪੁਖਤਾ ਸਬੂਤ ਤੇ ਹੈ ਨਹੀਂਗੇ, ਪਰ ਜਿਹੜਾ ਹਾਵ ਭਾਵ ਲੱਗਦਾ ਉਹਨੂੰ ਕਿਸੇ ਵੀ ਚੀਜ਼ ਨਾਲ ਤੁਸੀਂ ਜੋੜ ਕੇ ਦੇਖ ਸਕਦੇ ਜੇ, ਤੇ ਵੇਖਣ ਨੂੰ ਤੇ ਇਹੋ ਮਿਲਦਾ ਕਿ ਜਿਵੇਂ ਕਿਸੇ ਨੇ ਕੁਝ ਉਹਨੂੰ ਸਮਝਾ ਕੇ ਘੱਲਿਆ ਹੋਵੇ। ਪਰ ਚਲੋ ਮੈਂ ਫਿਰ ਵੀ ਉਸੇ ਗੱਲ ਤੇ ਪਹਿਲੀ ਤੇ ਆਉਣਾ ਕਿ ਗੁਰੂ ਦਾ ਘਰ ਹੈ, ਇੱਥੇ ਹਰ ਤਰ੍ਹਾਂ ਦੇ ਲੋਕ ਆਉਣੇ ਨੇ, ਹਰ ਤਰ੍ਹਾਂ ਦੇ ਸਾਜ਼ਿਸ਼ ਘੜਨ ਵਾਲੇ ਵੀ ਨਹੀਂ ਆਉਣਾ ਵਾ, ਇੱਥੇ ਪੜ੍ਹਾਉਣ ਵਾਲੇ ਨੇ ਵੀ ਆਉਣਾ, ਇੱਥੇ ਚੰਗਾ ਕਰਨ ਵਾਲੇ ਵੀ ਆਉਣਾ, ਬਹੁਤ ਕੁਝ ਅੱਛਾ ਜਿਹੜਾ ਕਰਦਾ ਉਹਨੇ ਵੀ ਆ ਕੇ ਨਤਮਸਤਕ ਹੋਣਾ। ਸੋ ਇਸ ਘਰ 'ਚ ਜੋ ਹੋਇਆ ਇਹਦੀ ਪਰਮਾਤਮਾ ਦੇ ਰਹਿਣ ਦੇਣੀ ਚਾਹੀਦੀ।
ਬਿਲਕੁਲ ਬਿਲਕੁਲ। ਸੋ ਧੰਨਵਾਦ ਜੀ। ਸੋ ਇਹ ਸਨ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਵੱਲੋਂ ਬੇਸ਼ੱਕ ਕਿਹਾ ਜਾ ਰਿਹਾ ਕਿ ਬੀਤੇ ਦਿਨ ਜੋ ਇੱਕ ਔਰਤ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜੋ ਔਰਤ ਵੱਲੋਂ ਕੀਤਾ ਗਿਆ, ਕਿਸੇ ਨਾ ਕਿਸੇ ਢੰਗ ਨਾਲ ਉਹਦੇ ਆਪਣੇ ਜਿਹੜੇ ਜਜ਼ਬਾਤ ਹੋ ਸਕਦੇ ਨੇ, ਲੇਕਿਨ ਰਾਹੁਲ ਗਾਂਧੀ ਜਿੱਦਾਂ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਸਨ ਤਾਂ ਉਸ ਤੋਂ ਬਾਅਦ ਉਸ ਔਰਤ ਵੱਲੋਂ ਬੁਰੇ ਤਰ੍ਹਾਂ ਨਾਲ ਜਿਹੜਾ ਸੀਗਾ ਉਹ ਪ੍ਰੋਟੈਸਟ ਜਿਹੜਾ ਸੀ ਕੀਤਾ ਗਿਆ ਤੇ ਕਿਹਾ ਗਿਆ ਕਿ ਉਹ ਆਮ ਲੋਕਾਂ ਵਾਂਗੂ ਕਿਉਂ ਨਹੀਂ ਨਤਮਸਤਕ ਜਿਹੜੇ ਨੇ ਉਹ ਨਹੀਂ ਹੋ ਪਾਏ। ਲੇਕਿਨ ਅੱਜ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜਿਹੜੇ ਨੇ 40 ਏਕੜ ਦੇ ਵਿੱਚ ਬਣੇ ਹੋਏ ਵਾਟਰ ਟ੍ਰੀਟਮੈਂਟ ਪਲਾਂਟ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਪ੍ਰੋਜੈਕਟ ਨੂੰ ਨਾਲ ਹਮੇਸ਼ਾ ਜਿਹੜਾ ਪਿਆਰ ਨਾਲ ਜਿਹੜਾ ਹੈ ਰੱਖਣਾ ਚਾਹੀਦਾ ਔਰ ਨਗਰ ਨਿਗਮ ਨੂੰ ਇਸ ਦੀ ਦੇਖਭਾਲ ਵਧੀਆ ਢੰਗ ਨਾਲ ਕਰਨੀ ਚਾਹੀਦੀ ਤਾਂ ਜੋ ਕਿ ਅਸੀਂ ਪਵਨ ਗੁਰੂ ਪਾਣੀ ਪਿਤਾ ਦੇ ਸਿਧਾਂਤ ਤੇ ਚੱਲ ਸਕੀਏ ਤੇ ਪਾਣੀ ਜਿਹੜਾ ਹੈ ਜੋ ਮੁੱਖ ਸਾਡਾ ਇਸ ਟਾਈਮ ਸਰੋਤ ਹੈ ਉਸ ਨੂੰ ਜਿਹੜਾ ਹੈ ਬਚਾਇਆ ਜਾ ਸਕਦਾ। ਹੁਣ ਵੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਨਜ਼ਰ ਆਉਣਗੇ, ਕਿਉਂਕਿ 70% ਜਿਹੜਾ ਹੈ ਇਹਦਾ ਕੰਮ ਕੰਪਲੀਟ ਹੋ ਚੁੱਕਾ ਹੈ ਤੇ ਕੁਝ ਸਮੇਂ ਬਾਅਦ ਜਿਹੜਾ ਹੈ ਲੋਕਾਂ ਤੱਕ ਪਾਣੀ ਇਹ ਪੁੱਜਣਾ ਸ਼ੁਰੂ ਹੋ ਜਾਵੇਗਾ। ਲੇਕਿਨ ਲਗਾਤਾਰ ਹੀ ਜੇਕਰ ਅਸੀਂ ਆਮ ਜਗ੍ਹਾ ਤੇ ਵੇਖੀਏ ਤੇ ਬਹੁਤ ਸਾਰੀਆਂ ਟੂਟੀਆਂ ਚੱਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਜਿਸ ਨਾਲ ਪਾਣੀ ਦਾ ਇਸਤੇਮਾਲ ਜਿਹੜਾ ਹੈ ਜੋ ਲੋਕ ਨਹੀਂ ਕਰਦੇ ਹੋਏ ਨਜ਼ਰ ਆਉਂਦੇ ਨੇ, ਹਾਲਾਤ ਨਜ਼ਰ ਖਰਾਬ ਆਉਂਦੇ ਨੇ, ਜਿਸ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਜਿਹੜਾ ਹੈ ਉਹ ਜੋ ਸਮਝਾਉਣ ਦੀ ਜ਼ਰੂਰਤ ਵੀ ਪਵੇਗੀ। ਲੇਕਿਨ ਨਗਰ ਨਿਗਮ ਨਾ ਹੋਣ ਕਰਕੇ ਅੰਮ੍ਰਿਤਸਰ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਤੱਕ ਪੁੱਜਦਾ ਕੀਤਾ ਜਾਏਗਾ, ਕਿਸ ਤਰ੍ਹਾਂ ਇਸ ਪਾਣੀ ਨੂੰ ਲੈ ਕੇ ਜਾਇਆ ਜਾਵੇਗਾ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਵਰਲਡ ਬੈਂਕ ਦੇ ਸਹਿਯੋਗ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਪ੍ਰੋਜੈਕਟ ਲੱਗਣ ਜਾ ਰਿਹਾ, ਜਿਸ ਨਾਲ ਲੋਕਾਂ ਨੂੰ ਅਤੇ ਖਾਸ ਤੌਰ ਤੇ ਪਵਨ ਗੁਰੂ ਪਾਣੀ ਪਿਤਾ ਦੇ ਸਿਧਾਂਤ ਨੂੰ ਜਿਹੜਾ ਹੈ ਉਹ ਕਿਤੇ ਨਾ ਕਿਤੇ ਸਾਹਮਣੇ ਲਿਆਂਦਾ ਜਾ ਸਕਦਾ ਹੈ। ਕੈਮਰਾ ਪਰਸਨ ਵੰਸ਼ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।